ਇੱਕ ਕਹਾਵਤ ਹੈ ਕਿ ਜਿਸ ਡੰਗਰ ਨੂੰ ਰੱਸੇ ਚੱਬਣ ਦੀ ਆਦਤ ਪੈ ਜੇ, ਉਹ ਫਿਰ ਜਾਂਦੀ ਨਹੀਂ। ਇਹੀ ਗੱਲ ਇਨਸਾਨਾਂ ਦੇ ਵਿੱਚ ਹੈ। ਜਿਸ ਇਨਸਾਨ ਨੂੰ ਜਿੱਦਾਂ ਦੀ ਆਦਤ ਪੈ ਗਈ, ਫਿਰ ਉਹ ਉਸ ਆਦਤ ਤੋਂ ਮਜਬੂਰ ਹੋ ਜਾਂਦਾ ਹੈ। ਉਹ ਆਦਤ ਛੱਡਣੀ ਉਸ ਲਈ ਬੜੀ ਜ਼ਿਆਦਾ ਔਖੀ ਹੋ ਜਾਂਦੀ ਹੈ। 2-4% ਹੀ ਇਦਾਂ ਦੇ ਲੋਕ ਹੋਣਗੇ ਜੋ ਆਪਣੇ ਆਪ ਨੂੰ ਬਦਲ ਲੈਂਦੇ ਆ, ਆਪਣੇ ਆਪ ਨੂੰ ਉਹੋ ਜਿਹੀ ਪਰਿਸਥਿਤੀ ਦੇ ਵਿੱਚ ਢਾਲ ਲੈਂਦੇ ਨੇ, ਪਰ ਜ਼ਿਆਦਾਤਰ ਤਾਂ ਫਿਰ ਜਿਹਨੂੰ ਰੱਸੇ ਚੱਬਣ ਦੀ ਆਦਤ ਪੈ ਜੇ, ਉਹ ਰੱਸੇ ਚੱਬਦਾ ਹੀ ਰਹਿੰਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਕਿਸੇ ਫਿਲਮੀ ਸਟੋਰੀ ਤੋਂ ਘੱਟ ਨਹੀਂ। ਇਸ ਵਿੱਚ ਇੱਕ ਔਰਤ ਹੁੰਦੀ ਹੈ, ਉਹ ਦੋ ਬੰਦਿਆਂ ਨਾਲ ਵਿਆਹ ਕਰਵਾਉਂਦੀ ਹੈ, ਫਿਰ ਤੀਜੇ ਨਾਲ ਪ੍ਰੇਮ ਹੁੰਦਾ ਹੈ, ਉਸ ਨਾਲ ਵਿਆਹ ਕਰਵਾਉਂਦੀ ਹੈ ਤੇ ਉਸ ਤੋਂ ਬਾਅਦ ਇੱਕ ਕਤਲ ਹੁੰਦਾ ਹੈ। ਜਦੋਂ ਫਿਰ ਕਤਲ ਦਾ ਸਾਰਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਸੁਣ ਕੇ ਹੈਰਾਨ ਹੋ ਜਾਂਦੇ ਨੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਗਾਜ਼ੀਆਬਾਦ ਤੇ ਇਸ ਦੇ ਅਧੀਨ ਪੈਂਦਾ ਥਾਣਾ ਡਸਨਾ, ਡਸਨਾ ਦੇ ਅਧੀਨ ਮਯੂਰ ਵਿਹਾਰ, ਇਸ ਦੇ ਕੋਲ ਸਿਕਰੋੜੀ ਫਾਟਕ, ਫਾਟਕਾਂ ਦੇ ਕੋਲ ਇੱਕ ਬੰਦਾ ਸਕੂਟਰ ਤੇ ਸਵਾਰ ਹੁੰਦਾ। ਸਮਾਂ ਹੁੰਦਾ ਰਾਤ ਦੇ ਤਕਰੀਬਨ 8:30 ਵਜੇ ਦਾ। ਗੱਲ ਹੈ 7 ਅਕਤੂਬਰ 2025 ਦੀ। ਇਸ ਨੂੰ ਤਿੰਨ ਜਾਣੇ ਆ ਕੇ ਘੇਰ ਲੈਂਦੇ ਨੇ, ਇਸ ਨਾਲ ਲੜਾਈ ਕਰਦੇ ਨੇ, ਗਾਲੀ ਗਲੋਚ ਕਰਦੇ ਨੇ ਤੇ ਆਖਰ ਇਸ ਬੰਦੇ ਦੇ ਮੂੰਹ ਦੇ ਵਿੱਚ ਪਿਸਤੌਲ ਦੀ ਨਾਲੀ ਪਾਉਂਦੇ ਨੇ ਤੇ ਉਸ ਤੋਂ ਬਾਅਦ ਗੋਲੀ ਚਲਾ ਦਿੰਦੇ ਨੇ, ਜਿਸ ਦੇ ਕਾਰਨ ਇਹ ਬੰਦਾ ਡਿੱਗ ਪੈਂਦਾ ਹੈ, ਖੂਨੋ ਖੂਨ ਹੋ ਜਾਂਦਾ ਹੈ ਤੇ ਇਸ ਉੱਪਰ ਦੋ ਗੋਲੀਆਂ ਹੋਰ ਚਲਾਈਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਤਿੰਨੋਂ ਜਾਣੇ ਇੱਥੋਂ ਫਰਾਰ ਹੋ ਜਾਂਦੇ ਨੇ, ਪਰ ਲੋਕਾਂ ਦੇ ਵਿੱਚ ਭਜਦੜ ਮੱਚ ਜਾਂਦੀ ਹੈ। ਲੋਕਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਕੀ ਹੋ ਗਿਆ। ਕੋਈ ਪੁਲਿਸ ਨੂੰ ਕਾਲ ਕਰਦਾ 112 ਨੰਬਰ ਤੇ। ਹੁਣ ਪੁਲਿਸ ਆਉਂਦੀ ਹੈ ਤੇ ਇਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ, ਪਰ ਪੁਲਿਸ ਦੇ ਸਾਹਮਣੇ ਵੱਡਾ ਸਵਾਲ ਇਹ ਸੀ ਕਿ ਇਹ ਬੰਦਾ ਕੌਣ ਹੈ, ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ? ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਬੰਦਾ ਡਸਨਾ ਦਾ ਹੀ ਰਹਿਣ ਵਾਲਾ ਗਾ, ਡਸਨਾ ਦੇ ਅਰਮਾਨ ਨਗਰ ਦਾ ਰਹਿਣ ਵਾਲਾ ਹੈ, ਜਿਸ ਦਾ ਨਾਂ ਆਸਿਫ ਉਰਫ ਗੁੱਲੂ ਹੈ। ਹੁਣ ਜਦੋਂ ਇਸ ਬਾਰੇ ਹੋਰ ਪਤਾ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਕਿ ਇਹ ਬੰਦਾ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ, ਜੋ ਕਿ 2024 ਦੇ ਵਿੱਚ ਜੇਲ੍ਹ ਗਿਆ ਤੇ ਅਪ੍ਰੈਲ 2025 ਦੇ ਵਿੱਚ ਜੇਲ੍ਹ ਚੋਂ ਵਾਪਸ ਆਇਆ ਸੀ। ਇਸ ਉੱਪਰ ਕਈ ਹੋਰ ਵੀ ਮੁਕੱਦਮੇ ਨੇ। ਪੁਲਿਸ ਹੁਣ ਸੀਸੀਟੀਵੀ ਕੈਮਰੇ ਦੇਖਦੀ ਹੈ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ। ਤਾਂ ਪੁਲਿਸ ਸੋਚ ਰਹੀ ਸੀ ਕਿ ਸ਼ਾਇਦ ਇਹ ਕੋਈ ਗੈਂਗਵਾਰ ਦਾ ਮੁਕਾਬਲਾ ਹੋਵੇ, ਪਰ ਪੁਲਿਸ ਦੇ ਸਾਹਮਣੇ ਇੱਕ ਨਾਂ ਆਉਂਦਾ ਹੈ, ਉਹ ਆਉਂਦਾ ਹੈ ਰਿਹਾਨ ਦਾ, ਕਿ ਰਿਹਾਨ ਨੇ ਹੀ ਇਸ ਦਾ ਕਤਲ ਕੀਤਾ ਹੋ ਸਕਦਾ। ਤੇ ਰਿਹਾਨ ਦੇ ਨਾਲ ਇੱਕ ਹੋਰ ਔਰਤ ਦਾ ਨਾਂ ਆਉਂਦਾ ਹੈ। ਹੁਣ ਜਦੋਂ ਪੁਲਿਸ ਰਿਹਾਨ ਨੂੰ ਗ੍ਰਿਫਤਾਰ ਕਰਦੀ ਹੈ ਤਾਂ ਉਸ ਦੇ ਨਾਲ ਨਾਲ ਦੋ ਹੋਰ ਰਿਹਾਨ ਦੇ ਦੋਸਤ ਬਿਲਾਲ ਅਤੇ ਫਰਮਾਨ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਤੇ ਇੱਕ ਔਰਤ ਵੀ ਗ੍ਰਿਫਤਾਰ ਕੀਤੀ ਜਾਂਦੀ ਹੈ ਜਿਸ ਦਾ ਨਾਂ ਪ੍ਰਾਚੀ ਹੁੰਦਾ ਹੈ। ਤਾਂ ਹੁਣ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਇਹ ਮਰਨ ਵਾਲਾ ਹੈ, ਮਰਨ ਵਾਲੇ ਦਾ ਨਾਂ ਆਸਿਫ ਉਰਫ ਗੁੱਲੂ ਹੈ, ਜਿਸ ਦਾ 2011 ਦੇ ਵਿੱਚ ਜੂਹੀ ਨਾਂ ਦੀ ਕੁੜੀ ਦੇ ਨਾਲ ਵਿਆਹ ਹੋਇਆ, ਜੋ ਕਿ ਫਰੀਦਾਬਾਦ ਦੀ ਰਹਿਣ ਵਾਲੀ ਸੀ। ਉਸ ਤੋਂ ਬਾਅਦ ਇਹ ਅਰਮਾਨ ਨਗਰ ਦੇ ਵਿੱਚ ਆ ਕੇ ਰਹਿਣ ਲੱਗਦੇ ਨੇ। ਰਹਿੰਦੇ ਰਹਿੰਦੇ ਜੋ ਗੁੱਲੂ ਸੀ, ਗੁੱਲੂ ਠੇਕੇਦਾਰੀ ਦਾ ਕੰਮ ਕਰਦਾ ਸੀ ਤੇ ਇਸ ਦੀ ਮੁਲਾਕਾਤ ਹੁੰਦੀ ਆ ਇੱਕ ਔਰਤ ਜਿਸ ਦਾ ਨਾਂ ਪ੍ਰਾਚੀ ਸੀ। ਪ੍ਰਾਚੀ ਦਾ ਪਹਿਲਾਂ ਵੀ ਵਿਆਹ ਹੋਇਆ ਹੋਇਆ ਸੀ, ਪਰ ਫਿਰ ਉਸਨੇ ਵਿਆਹ ਕਰਵਾ ਲਿਆ ਦੀਪਕ ਦੇ ਨਾਲ। ਤੇ ਹੁਣ ਜਦੋਂ ਫਿਰ ਗੁੱਲੂ ਅਤੇ ਪ੍ਰਾਚੀ ਦੋਨਾਂ ਦੀ ਦੋਸਤੀ ਹੁੰਦੀ ਹੈ, ਇਹਨਾਂ ਵਿੱਚ ਪਿਆਰ ਹੋ ਜਾਂਦਾ ਹੈ। ਪਿਆਰ ਤੋਂ ਬਾਅਦ ਇਹਨਾਂ ਦੇ ਸੰਬੰਧ ਬਣਦੇ ਨੇ ਤੇ ਹੁਣ ਜੋ ਪ੍ਰਾਚੀ ਹੁੰਦੀ ਹੈ ਉਹ ਕਹਿੰਦੀ ਹੈ ਕਿ ਮੈਂ ਤਾਂ ਗੁੱਲੂ ਦੇ ਨਾਲ ਹੀ ਰਹਿਣਾ, ਮੈਂ ਦੀਪਕ ਦੇ ਨਾਲ ਨਹੀਂ ਰਹਿਣਾ। ਤਾਂ ਹੁਣ ਗੁੱਲੂ ਦੇ ਨਾਲ ਪ੍ਰਾਚੀ ਰਹਿਣ ਲੱਗਦੀ ਹੈ, ਇਸ ਨਾਲ ਲਵ ਮੈਰਿਜ ਕਰਵਾ ਲੈਂਦੀ ਹੈ ਤੇ ਦੀਪਕ ਨੂੰ ਛੱਡ ਦਿੰਦੀ ਹੈ। ਤੇ ਪ੍ਰਾਚੀ ਜੋ ਹੁੰਦੀ ਹੈ ਉਹ ਆਪਣਾ ਨਾਮ ਵੀ ਬਦਲ ਲੈਂਦੀ ਹੈ, ਕਿਉਂਕਿ ਉਸਨੇ ਧਰਮ ਪਰਿਵਰਤਨ ਕਰ ਲਿੱਤਾ ਸੀ। ਉਹ ਆਪਣਾ ਨਾਮ ਰੱਖ ਲੈਂਦੀ ਹੈ ਅਰਸ਼ੀ। ਹੁਣ ਇਹ ਦੋਨੋਂ ਰਹਿੰਦੇ ਨੇ ਤੇ ਜੋ ਗੁੱਲੂ ਦੀ ਪਹਿਲਾਂ ਵਾਲੀ ਪਤਨੀ ਸੀ ਉਹ ਵੀ ਰਹਿੰਦੀ ਆ, ਉਹ ਅਰਮਾਨ ਨਗਰ ਦੇ ਵਿੱਚ ਰਹਿੰਦੀ ਹੈ ਤੇ ਜੋ ਪ੍ਰਾਚੀ ਸੀ ਇਸ ਨੂੰ ਗੁੱਲੂ ਮਜੂਰ ਵਿਹਾਰ ਦੇ ਵਿੱਚ ਰੱਖਦਾ ਹੈ। ਗੁੱਲੂ ਦੀ ਪਹਿਲੀ ਪਤਨੀ ਜਿਸ ਦਾ ਨਾਂ ਜੂਹੀ ਸੀ, ਉਸ ਦੇ ਘਰ ਇੱਕ ਕੁੜੀ ਪੈਦਾ ਹੁੰਦੀ ਹੈ ਤੇ ਇੱਧਰ ਜੋ ਪ੍ਰਾਚੀ ਹੁੰਦੀ ਹੈ, ਜਿਸ ਨੇ ਆਪਣਾ ਨਾਂ ਅਰਸ਼ੀ ਰੱਖ ਲੈਤਾ ਸੀ, ਇਸ ਦੇ ਘਰ ਇੱਕ ਲੜਕਾ ਪੈਦਾ ਹੁੰਦਾ ਹੈ। ਜ਼ਿੰਦਗੀ ਚੱਲਦੀ ਰਹਿੰਦੀ ਹੈ। ਜ਼ਿੰਦਗੀ ਚੱਲਦੇ ਚੱਲਦੇ ਮਾਰਚ 2024 ਦੇ ਵਿੱਚ ਗੁੱਲੂ ਉੱਤੇ ਕੇਸ ਪੈ ਜਾਂਦਾ ਹੈ ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ ਤੇ ਹੁਣ ਗੁੱਲੂ ਦੀ ਜੇਲ੍ਹ ਵਿੱਚ ਮੁਲਾਕਾਤ ਕਰਨ ਲਈ ਰਿਸ਼ਤੇਦਾਰ ਆਉਂਦੇ, ਦੋਸਤ ਮਿੱਤਰ ਆਉਂਦੇ। ਗੁੱਲੂ ਦਾ ਇੱਕ ਦੋਸਤ ਸੀ ਰਿਹਾਨ, ਉਹ ਵੀ ਗੁੱਲੂ ਦੀ ਮੁਲਾਕਾਤ ਕਰਨ ਲਈ ਜੇਲ੍ਹ ਵਿੱਚ ਆਉਂਦਾ ਸੀ। ਪਰ ਗੁੱਲੂ ਨੂੰ ਫਿਕਰ ਸੀ ਆਪਣੀ ਪਤਨੀ ਪ੍ਰਾਚੀ ਉਰਫ ਅਰਸ਼ੀ ਦਾ। ਉਸ ਨੂੰ ਲੱਗ ਰਿਹਾ ਸੀ ਕਿ ਉਸ ਦਾ ਕੋਈ ਖਿਆਲ ਰੱਖਣ ਵਾਲਾ ਨਹੀਂ। ਤਾਂ ਉਸ ਨੇ ਰਿਹਾਨ ਨੂੰ ਕਿਹਾ ਕਿ ਤੂੰ ਮੇਰਾ ਦੋਸਤ ਹੈ, ਪ੍ਰਾਚੀ ਦਾ ਕੋਈ ਖਿਆਲ ਰੱਖਣ ਵਾਲਾ ਨਹੀਂ, ਤੂੰ ਉਸ ਨੂੰ ਜੇ ਪੈਸੇ ਦੀ ਲੋੜ ਹੋਵੇਗੀ ਪੈਸੇ ਦੇ ਦੇਵੀਂ, ਜੇ ਉਸ ਨੂੰ ਕਿਸੇ ਸਮਾਨ ਦੀ ਲੋੜ ਹੋਵੇਗੀ ਸਮਾਨ ਦੇਵੀਂ, ਕਿਉਂਕਿ ਮੈਂ ਤਾਂ ਅਜੇ ਜੇਲ੍ਹ ਦੇ ਵਿੱਚ ਹੀ ਹਾਂ, ਮੇਰੀ ਜ਼ਮਾਨਤ ਪਤਾ ਨਹੀਂ ਕਦੋਂ ਹੋਵੇਗੀ। ਤਾਂ ਰਿਹਾਨ ਨੇ ਕਿਹਾ ਕਿ ਕੋਈ ਗੱਲ ਨਹੀਂ, ਉਸ ਨੂੰ ਜਿਸ ਚੀਜ਼ ਦੀ ਵੀ ਜ਼ਰੂਰਤ ਹੋਵੇਗੀ ਮੈਂ ਦੇ ਦੇਵਾਂਗਾ, ਤੂੰ ਫਿਕਰ ਨਾ ਕਰ। ਹੁਣ ਰਿਹਾਨ ਪ੍ਰਾਚੀ ਦੇ ਕੋਲ ਉਸ ਦੇ ਘਰ ਜਾਣ ਲੱਗਦਾ ਹੈ, ਜੋ ਵੀ ਚੀਜ਼ ਦੀ ਉਸ ਨੂੰ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਉਸ ਨੂੰ ਦੇਣ ਲੱਗਦਾ ਹੈ। ਪਰ ਪ੍ਰਾਚੀ ਇੱਕ ਦਿਨ ਮਜ਼ਾਕ ਦੇ ਵਿੱਚ ਉਸ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ ਸਮਾਨ ਹੀ ਦੇਵੇਂਗਾ ਜਾਂ ਫਿਰ ਮੇਰੀਆਂ ਹੋਰ ਲੋੜਾਂ ਪੂਰੀਆਂ ਵੀ ਕਰੇਂਗਾ? ਜਦੋਂ ਇਹ ਗੱਲ ਰਿਹਾਨ ਪ੍ਰਾਚੀ ਦੇ ਮੂੰਹੋਂ ਸੁਣਦਾ ਹੈ ਤਾਂ ਰਿਹਾਨ ਨੂੰ ਪਤਾ ਲੱਗ ਜਾਂਦਾ ਹੈ ਕਿ ਜੋ ਪ੍ਰਾਚੀ ਹੈ ਉਹ ਉਸ ਵੱਲ ਖਿੱਚ ਗਈ ਹੈ। ਹੁਣ ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਪਿਆਰ ਹੋ ਜਾਂਦਾ ਹੈ, ਪਿਆਰ ਤੋਂ ਬਾਅਦ ਇਹਨਾਂ ਦੇ ਸਰੀਰਕ ਸੰਬੰਧ ਬਣਨ ਲੱਗ ਜਾਂਦੇ ਨੇ। ਤੇ ਹੁਣ ਆ ਜਾਂਦਾ ਅਪ੍ਰੈਲ 2025। ਅਪ੍ਰੈਲ 2025 ਦੇ ਵਿੱਚ ਜੋ ਗੁੱਲੂ ਹੁੰਦਾ ਹੈ ਉਸ ਦੀ ਜ਼ਮਾਨਤ ਹੋ ਜਾਂਦੀ ਹੈ। ਗੁੱਲੂ ਹੁਣ ਜੇਲ੍ਹ ਚੋਂ ਘਰ ਆ ਜਾਂਦਾ ਹੈ ਮਯੂਰ ਵਿਹਾਰ ਦੇ ਵਿੱਚ ਪ੍ਰਾਚੀ ਦੇ ਕੋਲ। ਗੁੱਲੂ ਪ੍ਰਾਚੀ ਅਤੇ ਰਿਹਾਨ ਦੋਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ ਤੇ ਗੁੱਲੂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਹੁਣ ਗੁੱਲੂ ਪ੍ਰਾਚੀ ਦੇ ਨਾਲ ਰੋਜ਼ਾਨਾ ਲੜਨ ਲੱਗ ਗਿਆ ਸੀ, ਇਸ ਦੀ ਕੁੱਟਮਾਰ ਵੀ ਕਰਦਾ ਸੀ ਅਤੇ ਇਸ ਦਾ ਫੋਨ ਵੀ ਉਸਨੇ ਭੰਨ ਦਿੱਤਾ ਸੀ, ਇਸ ਉੱਪਰ ਪੂਰੀ ਤਰ੍ਹਾਂ ਪਾਬੰਦੀਆਂ ਲਗਾ ਦਿੱਤੀਆਂ ਸੀ। ਤੇ ਇਹ ਗੱਲ ਰਿਹਾਨ ਨੂੰ ਵੀ ਪਤਾ ਲੱਗ ਚੁੱਕੀ ਸੀ ਤੇ ਰਿਹਾਨ ਨੂੰ ਵੀ ਉਸਨੇ ਕਿਹਾ ਸੀ ਕਿ ਜੇ ਤੂੰ ਮੇਰੇ ਘਰ ਆਵੇਂਗਾ ਤਾਂ ਮੈਥੋਂ ਬੁਰਾ ਕੋਈ ਨਹੀਂ, ਨੇੜੇ ਤੇੜੇ ਵੀ ਦਿਖਿਆ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਜਾਣੀ ਇਦਾਂ ਦੀਆਂ ਗੱਲਾਂ ਵੀ ਰਿਹਾਨ ਅਤੇ ਗੁੱਲੂ ਦੇ ਵਿੱਚ ਹੁੰਦੀਆਂ ਨੇ। ਪਰ ਰਿਹਾਨ ਅਤੇ ਪ੍ਰਾਚੀ ਤਾਂ ਇੱਕ ਦੂਜੇ ਨੂੰ ਮਿਲਣੋਂ ਨਹੀਂ ਰਹਿ ਸਕਦੇ ਸੀ। ਹੁਣ ਇਹ ਪਲੈਨਿੰਗ ਕਰਦੇ ਨੇ ਕਿ ਕਿਸ ਤਰ੍ਹਾਂ ਗੁੱਲੂ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ, ਕਿਉਂਕਿ ਜੇ ਗੁੱਲੂ ਰਸਤੇ ਦੇ ਵਿੱਚੋਂ ਹਟੇਗਾ ਫੇਰ ਹੀ ਪ੍ਰਾਚੀ ਅਤੇ ਰਿਹਾਨ ਦੋਨੋਂ ਮਿਲ ਸਕਦੇ ਨੇ। ਪਹਿਲਾਂ ਤਾਂ ਗੁੱਲੂ ਨੂੰ ਜ਼ਹਿਰ ਦੇ ਕੇ ਮਾਰਨ ਦੀ ਪਲੈਨਿੰਗ ਕੀਤੀ ਗਈ, ਪਰ ਇਹ ਜੋ ਪਲੈਨਿੰਗ ਸੀ ਇਹ ਫੇਲ ਹੋ ਗਈ। ਉਸ ਤੋਂ ਬਾਅਦ ਰਿਹਾਨ ਨੇ ਸੋਚਿਆ ਕਿ ਕਿਉਂ ਨਾ ਗੁੱਲੂ ਦੇ ਉੱਤੇ ਗੋਲੀਆਂ ਚਲਾ ਕੇ ਇਸ ਦਾ ਕਤਲ ਕਰ ਦਿੱਤਾ ਜਾਵੇ। ਰਿਹਾਨ ਆਪਣੇ ਦੋਸਤਾਂ ਦੇ ਨਾਲ ਗੱਲ ਕਰਦਾ ਹੈ ਤੇ ਇਸ ਦੇ ਨਾਲ ਇਸ ਦੇ ਦੋ ਤਿੰਨ ਦੋਸਤ ਹੋਰ ਮਿਲ ਜਾਂਦੇ ਨੇ, ਜਿਸ ਵਿੱਚ ਬਿਲਾਲ ਅਤੇ ਫਰਮਾਨ ਹੁੰਦੇ ਨੇ। ਹੁਣ ਇਹ ਸੋਚਦੇ ਨੇ ਕਿ ਇਸ ਨੂੰ ਰਸਤੇ ਦੇ ਵਿੱਚ ਘੇਰ ਕੇ, ਜਿੱਥੇ ਕੋਈ ਸੁੰਨੀ ਜਗ੍ਹਾ ਹੋਵੇ ਉੱਥੇ ਘੇਰ ਕੇ ਇਸ ਉੱਪਰ ਗੋਲੀਆਂ ਚਲਾ ਦੇਵਾਂਗੇ, ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗੇਗਾ। ਤਾਂ 7 ਅਕਤੂਬਰ 2025 ਨੂੰ ਜਦੋਂ ਗੁੱਲੂ ਰਾਤ ਨੂੰ ਤਕਰੀਬਨ 8:30 ਵਜੇ ਮਯੂਰ ਵਿਹਾਰ ਦੇ ਵਿੱਚੋਂ ਆਪਣੀ ਦੂਸਰੀ ਪਤਨੀ ਜੂਹੀ, ਜੋ ਕਿ ਅਰਮਾਨ ਨਗਰ ਦੇ ਵਿੱਚ ਰਹਿੰਦੀ ਸੀ, ਉਸ ਕੋਲ ਜਾਂਦਾ ਹੈ, ਤਾਂ ਰਸਤੇ ਦੇ ਵਿੱਚ ਮਯੂਰ ਵਿਹਾਰ ਦੇ ਸਕਰੋੜੀ ਫਾਟਕ ਦੇ ਕੋਲ, ਜਿੱਥੇ ਕਿ ਸੁੰਨਸਾਨ ਹੁੰਦੀ ਹੈ, ਉੱਥੇ ਰਿਹਾਨ, ਬਿਲਾਲ ਅਤੇ ਫਰਮਾਨ ਇਹ ਇਸ ਨੂੰ ਘੇਰ ਲੈਂਦੇ ਨੇ। ਘੇਰਨ ਤੋਂ ਬਾਅਦ ਇਸ ਉੱਪਰ ਗੋਲੀਆਂ ਚਲਾ ਦਿੰਦੇ ਆ, ਜਿਸ ਨਾਲ ਗੁੱਲੂ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਤੇ ਜਿਸ ਵਿੱਚ ਜੋ ਪ੍ਰਾਚੀ ਹੁੰਦੀ ਹੈ ਉਸ ਦਾ ਵੀ ਨਾਂ ਆਉਂਦਾ ਹੈ। ਚਾਰ ਇਸ ਵਿੱਚ ਜੋ ਬੰਦੇ ਹੁੰਦੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇੱਕ ਔਰਤ ਜਿਸ ਦਾ ਨਾਂ ਪ੍ਰਾਚੀ ਹੁੰਦਾ, ਜੋ ਗੁੱਲੂ ਦੀ ਘਰਵਾਲੀ ਸੀ, ਜਿਸ ਨਾਲ ਉਸਨੇ ਲਵ ਮੈਰਿਜ ਕਰਵਾਈ ਸੀ, ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਤੇ ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਪਤਾ ਲੱਗਿਆ ਕਿ ਜੋ ਗੁੱਲੂ ਦੀ ਪਹਿਲੀ ਪਤਨੀ ਹੈ, ਉਸ ਕੋਲ 11 ਸਾਲਾਂ ਦੀ ਕੁੜੀ ਹੈ ਤੇ ਜੋ ਪ੍ਰਾਚੀ ਹੈ, ਇਸ ਕੋਲ 2.5 ਸਾਲਾਂ ਦਾ ਮੁੰਡਾ ਅਤੇ ਇਹ 5 ਮਹੀਨਿਆਂ ਦੀ ਗਰਭਵਤੀ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ ਤਾਂ ਅਦਾਲਤ ਵੱਲੋਂ ਇਹਨਾਂ ਦੋਸ਼ੀਆਂ ਨੂੰ ਕੀ ਸਜ਼ਾ ਸੁਣਾਈ ਜਾਂਦੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਨੇ ਪਹਿਲਾਂ ਵਿਆਹ ਕਰਵਾਇਆ, ਫੇਰ ਵਿਆਹ ਕਰਵਾਇਆ, ਫੇਰ ਲਵ ਮੈਰਿਜ ਕਰਵਾਈ, ਉੱਥੇ ਵੀ ਉਸ ਨੂੰ ਸਬਰ ਨਹੀਂ ਆਇਆ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜਿਸ ਨੂੰ ਰੱਸੇ ਚੱਬਣ ਦੀ ਆਦਤ ਪੈ ਜਾਵੇ, ਉਹ ਛੇਤੀ ਛੇਤੀ ਜਾਂਦੀ ਨਹੀਂ। ਤਾਂ ਉਸ ਨੇ ਤੀਸਰੇ ਬੰਦੇ ਨੂੰ ਵੀ ਧੋਖਾ ਦਿੱਤਾ ਅਤੇ ਉਸ ਦੇ ਦੋਸਤ ਦੇ ਨਾਲ ਹੀ ਨਜਾਇਜ਼ ਸੰਬੰਧ ਬਣਾ ਲਏ ਤੇ ਆਖਰ ਇਸ ਨਜਾਇਜ਼ ਸੰਬੰਧਾਂ ਦਾ ਨਤੀਜਾ ਇਹ ਨਿਕਲਿਆ ਕਿ ਗੁੱਲੂ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ ਅਤੇ ਜੋ ਪ੍ਰਾਚੀ ਆ, ਉਸ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਜੋ ਗੁੱਲੂ ਦੀ ਪਹਿਲਾਂ ਵਾਲੀ ਘਰ ਵਾਲੀ ਸੀ, ਉਸ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ ਤੇ ਬੱਚਿਆਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ। ਤੇ ਜੋ ਰਿਹਾਨ ਸੀ ਤੇ ਉਸ ਦੇ ਦੋਸਤ ਸੀ, ਉਹਨਾਂ ਨੂੰ ਵੀ ਪੁਲਿਸ ਨੇ ਜੇਲ੍ਹ ਵਿੱਚ ਭੇਜ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।